ਬਦਲਾ ਲੈਣ ਦੇ ਲਈ ਮਤਰੇਈ ਮਾਂ ਨੇ ਕਰ ਦਿੱਤਾ ਆਪਣੀ ਹੀ ਧੀ ਦਾ ਇੱਕ ਮੰਗਤੇ ਦੇ ਨਾਲ ਵਿਆਹ। ਉਸ ਤੋਂ ਬਾਅਦ ਮੰਗਤੇ ਨੇ ਕੀਤੇ ਵਿਆਹ ਵਾਲੀ ਰਾਤ ਇਹੋ ਜਿਹੇ ਵੱਡੇ ਖੁਲਾਸੇ, ਜਿਸ ਨੂੰ ਸੁਣ ਸਾਰਿਆਂ ਦੇ ਹੋਸ਼ ਉੱਡ ਗਏ, ਸਾਰੇ ਜਣੇ ਦੰਗ ਰਹਿ ਗਏ। ਆਖਿਰਕਾਰ ਪੁਲਿਸ ਉੱਥੇ ਕੀ ਲੈਣ ਆਈ? ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ, ਦੇਵਾਂਗੇ ਜੀ ਕੱਲੇ ਕੱਲੇ ਸਵਾਲ ਦਾ ਜਵਾਬ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਅਰਜਨ ਸਿੰਘ ਆਪਣੇ ਅਤੀਤ ਬਾਰੇ ਬਿਲਕੁਲ ਭੁੱਲ ਚੁੱਕਿਆ ਹੈ। ਉਹ ਬਸ ਗਲੀਆਂ ਦੇ ਉੱਪਰ ਸੋ ਜਾਂਦਾ ਹੈ, ਉੱਥੇ ਹੀ ਉੱਠਦਾ ਹੈ, ਉਹੀ ਉਸ ਦਾ ਘਰ ਹਨ। ਜ਼ਿਆਦਾਤਰ ਵੱਡੀਆਂ ਕੋਠੀਆਂ ਬੰਗਲਿਆਂ ਦੇ ਅੱਗੇ ਸੋ ਜਾਂਦਾ ਹੈ, ਕਿਉਂਕਿ ਉਸ ਨੂੰ ਉਮੀਦ ਰਹਿੰਦੀ ਹੈ ਕਿ ਅੰਦਰ ਕਾਫੀ ਜਣੇ ਹਨ, ਕਾਫੀ ਦਿਲਦਾਰ ਪੈਸੇ ਵਾਲੇ ਲੋਕ ਹਨ। ਕਿਉਂਕਿ ਜ਼ਿਆਦਾਤਰ ਜੋ ਅਮੀਰ ਘਰ ਹਨ, ਆਪਣਾ ਬਚਿਆ ਖੁਚਿਆ ਖਾਣਾ ਬਾਹਰ ਜੋ ਮੰਗਤੇ ਬੈਠੇ ਹਨ ਉਹਨਾਂ ਨੂੰ ਦੇ ਦਿੰਦੇ ਹਨ। ਅਰਜਨ ਵੀ ਉਹਨਾਂ ਹੀ ਪੈਸਿਆਂ ਤੇ ਉਹਨਾਂ ਹੀ ਰੋਟੀਆਂ ਤੇ ਪਲਣ ਵਾਲਾ ਸ਼ਖਸ ਹੈ। ਲੁਧਿਆਣਾ ਦੀਆਂ ਸੜਕਾਂ ਤੇ ਉਸ ਨੂੰ ਪਲਦੇ ਹੋਏ ਇੰਨਾ ਕੁ ਤਜਰਬਾ ਤਾਂ ਹੋ ਚੁੱਕਿਆ ਹੈ ਵੀ ਇੱਥੇ ਹੋਰ ਕੁਝ ਨਹੀਂ ਮਿਲਦਾ, ਇੱਥੇ ਬਸ ਜਿਹੜਾ ਕਿ ਇਹ ਰੋਟੀ ਚਾਰ ਮਿਲ ਜਾਵੇ, ਉਸ ਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਦੇ ਵਿੱਚ ਅਜੀਬ ਜਿਹਾ ਡਰ ਹੈ, ਲੇਕਿਨ ਇੱਕ ਰੱਬ ਤੋਂ ਵੀ ਆਸ ਹੈ ਵੀ ਰੱਬ ਜੀ ਇੱਕ ਨਾ ਇੱਕ ਦਿਨ ਮੇਰੀ ਜ਼ਿੰਦਗੀ ਸੁਖਾਲੀ ਕਰ ਦੇਣਗੇ। ਅੱਜ ਅਚਾਨਕ ਹੀ ਉਹ ਉਸੇ ਹੀ ਸੜਕ ਦੇ ਉੱਪਰ, ਉਸੇ ਹੀ ਸੜਕ ਦੇ ਕਿਨਾਰੇ, ਜਿੱਥੇ ਕਿ ਲਗਭਗ ਉਹ ਸੋਇਆ ਕਰਦਾ ਹੈ, ਸੁੱਤਾ ਪਿਆ ਹੈ। ਦੋਸਤੋ, ਅਚਾਨਕ ਹੀ ਉਸ ਨੂੰ ਇੱਕ ਕੋਮਲ ਜਿਹੀ ਆਵਾਜ਼ ਉਠਾ ਦਿੰਦੀ ਹੈ। ਬੜੀ ਸੌਫਟ ਜਿਹੀ ਆਵਾਜ਼ ਹੈ, ਜਿਵੇਂ ਕਿ ਉਸ ਆਵਾਜ਼ ਦੇ ਵਿੱਚ ਸ਼ਹਿਦ ਘੁਲਿਆ ਹੋਵੇ। ਇਹ ਆਵਾਜ਼ ਹੈ ਜੀ ਸਿਮਰਨ ਕੌਰ ਦੀ। ਦੋਸਤੋ, ਸਿਮਰਨ ਜਿਹੜੀ ਹੈ ਉਸ ਮੰਗਤੇ ਨੂੰ ਉਠਾਉਂਦੀ ਹੈ। ਉਸ ਦੇ ਹੱਥ ਦੇ ਵਿੱਚ ਇੱਕ ਸਫੇਦ ਲਿਫਾਫੇ ਦੇ ਵਿੱਚ ਕੁਝ ਰੋਟੀਆਂ ਅਤੇ ਕੁਝ ਅਚਾਰ ਦੀਆਂ ਫਾੜੀਆਂ ਲਿਪਟੀਆਂ ਹਨ। ਦੇਖਣ ਦੇ ਵਿੱਚ ਕਾਫੀ ਅਮੀਰ ਘਰੋਂ ਲੱਗ ਰਹੀ ਹੈ। ਇੰਜ ਜਾਪਦਾ ਹੈ ਜਿਵੇਂ ਸਾਹਮਣੇ ਜੋ ਇੰਨੀ ਵੱਡੀ ਹਵੇਲੀ ਹੈ, ਇਸ ਦੇ ਵਿੱਚੋਂ ਆਈ ਹੈ। ਦੋਸਤੋ, ਉਸ ਆਵਾਜ਼ ਨੇ ਉਸ ਨੂੰ ਉਠਾਇਆ ਅਤੇ ਕਿਹਾ, "ਆ ਲਓ, ਤੁਹਾਨੂੰ ਇਸ ਦੀ ਲੋੜ ਹੈ, ਖਾ ਲਓ।" ਅਰਜਨ ਨੇ ਪੁੱਛਿਆ, "ਕਿਉਂ? ਤੁਸੀਂ ਮੈਨੂੰ ਕਿਉਂ ਦੇ ਰਹੇ ਹੋ? ਮੈਂ ਤਾਂ ਇੱਥੋਂ ਕਿਤੋਂ ਹੋਰ ਲੈ ਕੇ ਖਾ ਲੂੰਗਾ। ਤੁਸੀਂ ਆਪ ਮੈਨੂੰ ਉਠਾਇਆ, ਆਪ ਤੁਸੀਂ ਹਵੇਲੀ ਦੇ ਵਿੱਚੋਂ ਚੱਲ ਕੇ ਆਏ ਅਤੇ ਮੈਨੂੰ ਰੋਟੀ ਦੇ ਰਹੇ ਹੋ, ਕੀ ਗੱਲ ਹੈ?" ਅੱਗੋਂ ਸਿਮਰਨ ਬੋਲਦੀ ਹੈ, "ਕਿਉਂਕਿ ਤੁਹਾਨੂੰ ਲੋੜ ਹੈ।" ਇੰਨਾ ਸਿੱਧਾ ਸਾਦਾ ਜਿਹਾ ਜਵਾਬ ਸੁਣ ਕੇ ਅਰਜਨ ਨਿਹਾਲ ਹੋ ਜਾਂਦਾ ਹੈ। ਅਰਜਨ ਸੋਚਦਾ ਹੈ, ਕੋਈ ਗੱਲ ਨਹੀਂ, ਚਲੋ ਆਪਾਂ ਰੋਟੀ ਫੜ ਲੈਂਦੇ ਹਾਂ, ਵੈਸੇ ਵੀ ਭੁੱਖ ਲੱਗੀ ਹੈ, ਖਾ ਲੈਂਦੇ ਹਾਂ। ਦੋਸਤੋ, ਉਹਨਾਂ ਹੱਥਾਂ ਦੇ ਵਿੱਚੋਂ ਉਸਨੇ ਉਹ ਜਿਹੜਾ ਰੋਟੀਆਂ ਵਾਲਾ ਲਿਫਾਫਾ ਹੈ ਉਸ ਨੂੰ ਫੜ ਲਿਆ। ਅਰਜਨ ਦੀਆਂ ਅੱਖਾਂ ਦੇ ਵਿੱਚ ਬੜੀ ਹੀ ਅਨੋਖੀ ਚਮਕ ਸੀ। ਉਹ ਉਸ ਹਵੇਲੀ ਦੇ ਵੱਲ ਬੜੀ ਉਮੀਦ ਭਰੀ ਨਿਗਾਹ ਨਾਲ ਦੇਖਦਾ ਹੈ, ਲੇਕਿਨ ਬਚਪਨ ਦੇ ਕੁਝ ਪਲ ਜੋ ਕਿ ਉਸ ਨੂੰ ਬੜੇ ਧੁੰਦਲੇ ਧੁੰਦਲੇ ਯਾਦ ਹਨ, ਕਿਉਂ ਲੁਧਿਆਣੇ ਦੀਆਂ ਸੜਕਾਂ ਨੇ, ਭੀੜ ਨੇ ਉਸ ਦੇ ਸਾਰੇ ਬਚਪਨ ਦੀਆਂ ਯਾਦਾਂ ਮਿਟਾ ਚੁੱਕੀਆਂ ਹਨ ਅਤੇ ਉਸ ਨੂੰ ਮਨ ਦਾ ਬੰਦਾ ਯਾਦ ਆਉਂਦਾ ਹੈ, ਜਿਵੇਂ ਕਿ ਕੋਈ ਉਸ ਦੇ ਸਾਹਮਣੇ ਪਾਣੀ ਦੇ ਵਿੱਚ ਡੁੱਬ ਰਿਹਾ ਹੋਵੇ ਅਤੇ ਉਹ ਕਿਨਾਰੇ ਦੇ ਉੱਪਰ ਚੀਕ ਚਿੰਘਾੜ ਰਿਹਾ ਹੋਵੇ। ਲੇਕਿਨ ਇਹ ਸੁਪਨੇ ਵਾਂਗੂ ਜਾਪਦਾ ਹੈ।
ਇਸ ਦਾ ਸੱਚਾਈ ਦੇ ਨਾਲ ਸ਼ਾਇਦ ਹੀ ਅਰਜਨ ਨੂੰ ਕੋਈ ਸੰਬੰਧ ਲੱਗਦਾ ਹੈ। ਦੋਸਤੋ, ਪਿੱਛੇ ਮੁੜ ਕੇ ਦੇਖਦਾ ਹੈ ਜਿਵੇਂ ਕਿ ਕੋਈ ਉਸ ਨੂੰ ਘੂਰ ਰਿਹਾ ਹੋਵੇ। ਇੱਕਦਮ ਅਚਾਨਕ ਪਿੱਛੇ ਮੁੜਿਆ, ਦੇਖਿਆ ਤਾਂ ਉੱਥੇ ਕੋਈ ਵੀ ਨਹੀਂ ਹੈ, ਲੇਕਿਨ ਉਸੇ ਹੀ ਹਵੇਲੀ ਦੇ ਉੱਪਰ ਇੱਕ ਬਜ਼ੁਰਗ ਔਰਤ ਜਿਸ ਨੇ ਬੜੇ ਸੋਨੇ ਦੇ ਗਹਿਣੇ ਪਾਏ ਹਨ, ਇੰਜ ਜਾਪਦਾ ਹੈ ਜਿਵੇਂ ਕਿ ਇਹੀ ਇਸ ਹਵੇਲੀ ਦੀ ਮਾਲਕ ਹੋਵੇ। ਬੜੇ ਭਿਆਨਕ ਜਿਹੇ ਤਰੀਕੇ ਨਾਲ ਉਸ ਨੂੰ ਦੇਖ ਰਹੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਗੁੱਸਾ ਭਰਿਆ ਹੈ। ਗੁੱਸਾ ਮੰਗਤੇ ਵਾਸਤੇ ਹੈ ਜਾਂ ਫਿਰ ਉਸੇ ਹੀ ਕੁੜੀ ਵਾਸਤੇ ਜੋ ਕਿ ਉਸੇ ਦੀ ਹੀ ਹਵੇਲੀ ਦੇ ਵਿੱਚੋਂ ਬਾਹਰ ਇੱਕ ਮੰਗਤੇ ਨੂੰ ਰੋਟੀ ਦੇਣ ਦੇ ਲਈ ਗਈ ਸੀ। ਆਖਿਰ ਕੀ ਵਜ੍ਹਾ ਸੀ, ਕਿਉਂ ਗੁੱਸਾ ਕਰ ਰਹੀ ਹੈ? ਦਰਅਸਲ ਇਹ ਰੂਪ ਕੌਰ ਹੈ, ਉਸੇ ਹੀ ਹਵੇਲੀ ਦੀ ਮਾਲਕਣ, ਉਸੇ ਹੀ ਹਵੇਲੀ ਦੀ ਇੱਕੋ ਇੱਕ ਕਰਤਾ ਧਰਤਾ। ਸਭ ਨੌਕਰ ਚਾਕਰ ਉਸ ਤੋਂ ਡਰਦੇ ਹਨ, ਸਭ ਲੋਕ ਉਸ ਤੋਂ ਦਬ ਕੇ ਰਹਿੰਦੇ ਹਨ। ਉਸ ਦਾ ਸੁਭਾਅ ਬੜਾ ਗੁੱਸੇ ਵਾਲਾ ਹੈ, ਬੜਾ ਕੰਟਰੋਲ ਕਰਦੀ ਹੈ ਸਾਰਿਆਂ ਤੇ। ਹਵੇਲੀ ਦੇ ਵਿੱਚ ਉਸ ਦੀ ਇਜਾਜ਼ਤ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਸਭ ਨੌਕਰ ਚਾਕਰ, ਡਰਾਈਵਰ ਅਤੇ ਬਾਕੀ ਮੁਲਾਜ਼ਮ ਉਸ ਤੋਂ ਭੈ ਖਾਂਦੇ ਹਨ। ਦੋਸਤੋ, ਜਿਵੇਂ ਹੀ ਸਿਮਰਨ ਅੰਦਰ ਆਂਦੀ ਹੈ, ਅੰਦਰ ਮੇਜ਼ ਦੇ ਉੱਪਰ ਆਪਣੀਆਂ ਉਂਗਲੀਆਂ ਵਜਾ ਵਜਾ ਕੇ ਜਿਵੇਂ ਕਿ ਕੁਝ ਸੋਚਦੀ ਹੈ, ਰੂਪ ਕੌਰ ਉਸ ਦਾ ਇੰਤਜ਼ਾਰ ਕਰ ਰਹੀ ਹੈ। ਦੋਸਤੋ, ਰੂਪ ਕੌਰ ਨੂੰ ਇਸ ਅਜੀਬ ਤਰ੍ਹਾਂ ਬੈਠੀ ਦੇਖ ਸਿਮਰਨ ਦਾ ਮਨ ਜਿਹੜਾ ਹੈ ਠਿਠਰ ਜਾਂਦਾ ਹੈ। ਉਸਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤੂਫਾਨ ਉੱਠਣ ਲੱਗੇ ਹਨ। ਇਹ ਕੀ ਕਰਨਾ ਚਾਹੁੰਦੀ ਹੈ ਰੂਪ ਕੌਰ? ਮੇਰੇ ਤੋਂ ਕੀ ਚਾਹੁੰਦੀ ਹੈ? ਇਹ ਮੇਰੀ ਮਤਰੇਈ ਮਾਂ ਹੈ। ਜਦੋਂ ਵੀ ਇਹ ਇਸ ਤਰ੍ਹਾਂ ਬੈਠਦੀ ਹੈ, ਇਸ ਤਰ੍ਹਾਂ ਕੁਝ ਸੋਚਣ ਲੱਗਦੀ ਹੈ, ਜ਼ਰੂਰ ਇਸ ਦੇ ਮਨ ਦੇ ਵਿੱਚ ਮੇਰੇ ਵਾਸਤੇ ਕੁਝ ਨਾ ਕੁਝ ਖੁਰਾਫਾਤੀ ਆਂਦਾ ਹੈ। ਦੋਸਤੋ, ਬੜੇ ਹੈਰਾਨੀਜਨਕ ਭਾਅ ਨਾਲ ਉਸ ਤੋਂ ਪੁੱਛਦੀ ਹੈ, ਕੀ ਗੱਲ ਹੈ ਮਾਂ, ਤੁਸੀਂ ਇੱਥੇ ਕਿਉਂ ਬੈਠੇ ਹੋ? ਦੋਸਤੋ, ਰੂਪ ਕੌਰ ਬੋਲਦੀ ਹੈ ਕਿ ਮੈਂ ਤੇਰੇ ਵਾਸਤੇ ਬੜਾ ਚੰਗਾ ਸੋਚਿਆ ਹੈ, ਤੈਨੂੰ ਇੱਕ ਵੱਡਾ ਇਨਾਮ ਦੇਣਾ ਹੈ। ਤੂੰ ਅੱਜ ਮੰਗਤੇ ਨੂੰ ਰੋਟੀ ਪਾ ਕੇ ਆਈ ਹੈ, ਲੇਕਿਨ ਤੂੰ ਮੈਥੋਂ ਪੁੱਛਿਆ ਤਾਂ ਨਹੀਂ, ਮੈਥੋਂ ਇਜਾਜ਼ਤ ਨਹੀਂ ਲਈ, ਇਸ ਲਈ ਅੱਜ ਤੈਨੂੰ ਇਨਾਮ ਦੇਵਾਂਗੇ। ਤੂੰ ਕਾਫੀ ਵੱਡੀ ਹੋ ਗਈ ਹੈ, ਤੂੰ ਇੰਨਾ ਵੀ ਨਹੀਂ ਸਮਝਦੀ ਕਿ ਮੈਂ ਇਸ ਘਰ ਦੀ ਮਾਲਕਣ ਹਾਂ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਮੇਰੇ ਤੋਂ ਪੁੱਛਣਾ ਚਾਹੀਦਾ ਹੈ। ਕਿ ਮੈਂ ਬਚਪਨ ਤੋਂ ਤੈਨੂੰ ਇਹ ਨਹੀਂ ਸਿਖਾਇਆ, ਕੋਈ ਵੀ ਕੰਮ ਕਰੋ ਤਾਂ ਪਹਿਲਾਂ ਵੱਡਿਆਂ ਦੀ ਸਲਾਹ ਲੈਣੀ ਚਾਹੀਦੀ ਹੈ? ਅੱਗੋਂ ਸਿਮਰਨ ਬੋਲਦੀ ਹੈ, ਇਸ ਵਿੱਚ ਕਿਹੜੀ ਗੱਲ ਹੈ ਭਲਾ, ਚੰਗਾ ਕੰਮ ਹੀ ਤਾਂ ਕੀਤਾ ਹੈ। ਚੰਗੇ ਕੰਮ ਵਾਸਤੇ ਤੁਸੀਂ ਕਿਹੜਾ ਕਦੇ ਟਾਲ ਕਰਨੀ ਸੀ, ਇੰਨੇ ਚੰਗੇ ਹੋ ਤੁਸੀਂ। ਇਸ ਤਰ੍ਹਾਂ ਗੱਲਾਂ ਦੇ ਵਿੱਚ ਮੱਖਣ ਲਗਾਉਣ ਦੀ ਕੋਸ਼ਿਸ਼ ਕਰਦੀ ਹੈ, ਸ਼ਾਇਦ ਰੂਪ ਕੌਰ ਜਿਹੜੀ ਹੈ ਠੰਡੀ ਹੋ ਜਾਵੇ, ਲੇਕਿਨ ਨਹੀਂ, ਰੂਪ ਕੌਰ ਦੇ ਸਿਰ ਦੇ ਉੱਪਰ ਅੱਜ ਤੂਫਾਨ ਚੜਿਆ ਹੈ, ਉਸ ਦੇ ਵਿੱਚ ਸ਼ੈਤਾਨ ਬੋਲ ਰਿਹਾ ਹੈ। ਰੂਪ ਕੌਰ ਅਚਾਨਕ ਬੋਲਦੀ ਹੈ, ਇੱਕ ਬੜੇ ਦਬਦਬੇ ਤਰੀਕੇ ਨਾਲ ਹੁਕਮ ਦਿੰਦੀ ਹੈ ਕਿ ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਹਾਂ, ਤੇਰਾ ਵਿਆਹ ਅਰਜਨ ਸਿੰਘ ਨਾਲ ਹੋਵੇਗਾ। ਦੋਸਤੋ, ਅਚਾਨਕ ਹੀ ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਅਰਜਨ ਸਿੰਘ ਕੌਣ? ਕਿਸ ਲੜਕੇ ਦੀ ਗੱਲ ਕਰ ਰਹੇ ਹੋ? ਕਿੱਥੋਂ ਦਾ ਹੈ? ਤੁਸੀਂ ਮੇਰੇ ਤੋਂ ਬਿਨਾਂ ਪੁੱਛੇ ਮੇਰਾ ਰਿਸ਼ਤਾ ਵੀ ਤੈਅ ਕਰ ਦਿੱਤਾ। ਮੈਨੂੰ ਪੁੱਛ ਤਾਂ ਲੈਂਦੇ, ਮੈਂ ਵੀ ਪੜ੍ਹੀ ਲਿਖੀ ਹਾਂ, ਮੈਂ ਵੀ ਆਪਣਾ ਚੰਗਾ ਮਾੜਾ ਸੋਚਦੀ ਹਾਂ। ਇਹ ਕਿਹੜੀਆਂ ਗੱਲਾਂ ਕਰ ਰਹੇ ਹੋ? ਹਾਲੇ ਤਾਂ ਮੇਰੀ ਭੈਣ ਵੀ ਛੋਟੀ ਹੈ, ਜੇਕਰ ਮੈਂ ਚਲੀ ਗਈ ਉਸ ਦਾ ਧਿਆਨ ਕੌਣ ਰੱਖੇਗਾ? ਅੱਗੋਂ ਰੂਪ ਕੌਰ ਇੱਕ ਦਬਦਬੀ ਆਵਾਜ਼ ਦੇ ਵਿੱਚ ਬੋਲਦੀ ਹੈ, ਨਾ ਕਰ ਰਹੀ ਹੈ, ਤੈਨੂੰ ਪਤਾ ਹੈ ਨਾ, ਨਾ ਕਰਨ ਦਾ ਇਲਜ਼ਾਮ ਕੀ ਹੋਵੇਗਾ? ਤੇਰੀ ਭੈਣ ਨੂੰ ਹਜੇ ਵੀ ਮੈਂ ਪਾਲ ਰਹੀ ਹਾਂ, ਦੇਖ ਲੈ ਫਿਰ ਉਸ ਦਾ ਅੰਜਾਮ ਕੀ ਹੋਵੇਗਾ। ਦੋਸਤੋ, ਅਚਾਨਕ ਹੀ ਸਿਮਰਨ ਬੋਲ ਪੈਂਦੀ ਹੈ, ਕੀ ਤੁਸੀਂ ਉਸ ਨੂੰ ਸਜ਼ਾ ਦਿਓਗੇ? ਮੇਰੇ ਕਰਮਾਂ ਦੀ ਸਜ਼ਾ ਹੁਣ ਮੇਰੀ ਭੈਣ ਨੂੰ ਮਿਲੇਗੀ।
ਕੀ ਕਰਨਾ ਚਾਹੁੰਦੇ ਹੋ ਤੁਸੀਂ? ਕਿਉਂ ਕਰ ਰਹੇ ਹੋ ਇਸ ਤਰ੍ਹਾਂ? ਸਾਨੂੰ ਤੜਫਾ ਕੇ, ਮੈਥੋਂ ਅਤੇ ਮੇਰੀ ਭੈਣ ਤੋਂ ਬਦਲੇ ਲੈ ਕੇ ਤੁਹਾਨੂੰ ਕੀ ਮਿਲੇਗਾ? ਕੀ ਤੁਸੀਂ ਮੈਨੂੰ ਅਤੇ ਮੇਰੀ ਭੈਣ ਨੂੰ ਅਲੱਗ ਕਰ ਦੋਗੇ? ਕਿਰਪਾ ਕਰਕੇ ਇਹੋ ਜਿਹਾ ਨਾ ਕਰਨਾ। ਮੈਂ ਤੁਹਾਡੀ ਹਰ ਗੱਲ ਮੰਨਣ ਲਈ ਤਿਆਰ ਹਾਂ, ਲੇਕਿਨ ਦੱਸ ਤਾਂ ਦਿਓ ਕੌਣ ਅਰਜਨ ਸਿੰਘ? ਦੋਸਤੋ, ਰੂਪ ਕੌਰ ਬੋਲਦੀ ਹੈ, ਉਹੀ ਅਰਜਨ ਸਿੰਘ ਜਿਸ ਨੂੰ ਹੁਣੇ ਤੂੰ ਰੋਟੀਆਂ ਪਕੜਾ ਕੇ ਆਈ ਹੈ, ਜਿਸ ਦੀ ਹੁਣੇ ਤੂੰ ਸੇਵਾ ਕਰਕੇ ਆਈ ਹੈ। ਸਾਰੀ ਉਮਰ ਤੈਨੂੰ ਸੇਵਾ ਕਰਨ ਦਾ ਮੌਕਾ ਦੇਣੀ ਹਾਂ, ਤੇਰੇ ਵਾਸਤੇ ਚੰਗਾ ਸੋਚਿਆ ਹੈ, ਤੂੰ ਵੀ ਖੁਸ਼ ਰਹੇਂਗੀ। ਦੋਸਤੋ, ਸਿਮਰਨ ਦੇ ਤਾਂ ਹੋਸ਼ ਉੱਡ ਚੁੱਕੇ ਹਨ। ਅਚਾਨਕ ਜ਼ਮੀਨ ਤੇ ਬੈਠ ਜਾਂਦੀ ਹੈ। ਉਸ ਨੂੰ ਚੱਕਰ ਆਉਣ ਲੱਗੇ ਹਨ। ਮੇਰਾ ਵਿਆਹ ਮੰਗਤੇ ਨਾਲ ਹੋ ਰਿਹਾ ਹੈ। ਉਸ ਨੂੰ ਇਹ ਗੱਲ ਕੁਝ ਪਚੀ ਨਹੀਂ। ਉਸ ਨੂੰ ਇੰਜ ਲੱਗਿਆ ਜਿਵੇਂ ਕਿ ਉਸ ਦੀ ਜ਼ਿੰਦਗੀ ਦੇ ਨਾਲ ਮਜ਼ਾਕ ਹੋ ਚੁੱਕਿਆ ਹੈ, ਉਸ ਦੀ ਜ਼ਿੰਦਗੀ ਬਰਬਾਦ ਹੋਣ ਵਾਲੀ ਹੈ। ਅਚਾਨਕ ਹੀ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਉਸ ਨੂੰ ਪਤਾ ਹੈ ਵੀ ਮਤਰੇਈ ਮਾਂ ਦੇ ਨਾਲ ਬਹਿਸਣ ਦਾ ਕੋਈ ਫਾਇਦਾ ਨਹੀਂ ਹੈ। ਇਸ ਨੇ ਇੱਕ ਵਾਰ ਜੋ ਠਾਣ ਲਿਆ ਉਹ ਠਾਣ ਲਿਆ। ਇਸ ਨੇ ਇੱਕ ਵਾਰ ਜੋ ਮਨ ਦੇ ਵਿੱਚ ਤੈਅ ਕਰ ਲਿਆ, ਉਸ ਨੂੰ ਫਿਰ ਰੱਬ ਵੀ ਬਦਲ ਨਹੀਂ ਸਕਦਾ। ਉਹ ਤਾਂ ਬਸ ਪੱਕਾ ਹੈ, ਬਿਲਕੁਲ ਤੈਅ ਹੈ। ਦੋਸਤੋ, ਆਪਣੇ ਵਿਆਹ ਦੀਆਂ ਤਿਆਰੀਆਂ ਕਰਨ ਲੱਗਦੀ ਹੈ, ਮਨ ਹੀ ਮਨ ਆਪਣੇ ਆਪ ਨੂੰ ਤਿਆਰ ਕਰਦੀ ਹੈ। ਬਾਕੀ ਨੌਕਰ ਚਾਕਰ ਬਾਹਰ ਬੈਠੇ ਅਰਜਨ ਸਿੰਘ ਕੋਲ ਜਾਂਦੇ ਹਨ। ਅਰਜਨ ਬੈਠਾ ਹੈ, ਆਪਣੇ ਆਪ ਵਿੱਚ ਮਸਤ ਹੈ। ਦੇਖਦਾ ਹੈ ਕੁਝ ਸੂਟ ਬੂਟ ਵਾਲੇ ਲੋਕ ਉਸ ਦੇ ਕੋਲ ਆ ਰਹੇ ਹਨ। ਅਚਾਨਕ ਹੀ ਬੋਲ ਉੱਠਦਾ ਹੈ, ਮੈਂ ਕੁਝ ਨਹੀਂ ਕੀਤਾ, ਮੈਂ ਬਸ ਹੁਣੇ ਇੱਥੋਂ ਚਲਾ ਜਾਂਦਾ ਹਾਂ, ਕਿਰਪਾ ਕਰਕੇ ਮੈਨੂੰ ਛੱਡ ਦਿਓ। ਇੱਕਦਮ ਅਚਾਨਕ ਉਸਦੇ ਬੋਲਾਂ ਦੇ ਵਿੱਚ ਡਰ ਦਾ ਭਾਵ ਹੈ ਕਿ ਇਹ ਮੈਨੂੰ ਮਾਰਨ ਆਏ ਹਨ, ਕਿ ਇੱਥੋਂ ਭਜਾਣ ਆਏ ਹਨ, ਜਾਂ ਫਿਰ ਮੈਨੂੰ ਚੱਕ ਕੇ ਪੁਲਿਸ ਦੇ ਹਵਾਲੇ ਕਰ ਦੇਣਗੇ। ਆਖਿਰਕਾਰ ਇਹਨਾਂ ਦਾ ਮਕਸਦ ਕੀ ਹੈ? ਇੰਨੇ ਲੋਕ ਇਕੱਠੇ ਹੋ ਕੇ ਕਿਉਂ ਆਏ ਹਨ? ਕੀ ਗੱਲ ਹੈ? ਮੈਂ ਤਾਂ ਇਹੋ ਜਿਹਾ ਕੁਝ ਨਹੀਂ ਕੀਤਾ, ਮੈਂ ਤਾਂ ਇਹਨਾਂ ਦਾ ਕੁਝ ਨਹੀਂ ਵਿਗਾੜਿਆ। ਦੋਸਤੋ, ਉਹਨਾਂ ਦੇ ਵਿੱਚੋਂ ਇੱਕ ਇਨਸਾਨ ਬੋਲਦਾ ਹੈ, ਚਿੰਤਾ ਨਾ ਕਰ, ਤੇਰੇ ਭਲੇ ਵਾਸਤੇ ਇੱਥੇ ਆਏ ਹਾਂ, ਤੇਰਾ ਵਿਆਹ ਹੋਣ ਵਾਲਾ ਹੈ, ਆ ਜਾ ਤੈਨੂੰ ਤਿਆਰ ਕਰੀਏ। ਦੋਸਤੋ, ਅਰਜਨ ਸਿੰਘ ਬੋਲਦਾ ਹੈ, ਮੇਰਾ ਵਿਆਹ? ਮਜ਼ਾਕ ਕਰ ਰਹੇ ਹੋ? ਮੇਰੇ ਮੰਗਤੇ ਨਾਲ ਕੌਣ ਵਿਆਹ ਕਰੇਗਾ ਭਲਾ? ਕੌਣ ਮੈਨੂੰ ਆਪਣਾ ਪਤੀ ਬਣਾਵੇਗਾ, ਉਹ ਵੀ ਇਸ ਹਵੇਲੀ ਦੇ ਵਿੱਚੋਂ ਜਿੱਥੋਂ ਤੁਸੀਂ ਆਏ ਹੋ? ਕਮਾਲ ਦੀ ਗੱਲ ਹੈ, ਕਿਉਂ ਮੇਰੇ ਨਾਲ ਮਜ਼ਾਕ ਕਰ ਰਹੇ ਹੋ? ਮੈਂ ਇੱਥੋਂ ਐਵੇਂ ਚਲਾ ਜਾਣਾ ਹਾਂ, ਮੈਨੂੰ ਜਾਣ ਦਿਓ, ਕਿਰਪਾ ਕਰਕੇ ਗਰੀਬ ਬੰਦੇ ਨਾਲ ਇਸ ਤਰ੍ਹਾਂ ਮਜ਼ਾਕ ਨਾ ਕਰੋ। ਲੇਕਿਨ ਉਹਨਾਂ ਦੇ ਮੂੰਹਾਂ ਦੇ ਉੱਪਰ ਕੋਈ ਵੀ ਹਾਸੀ ਨਹੀਂ ਹੈ, ਕੋਈ ਵੀ ਹੋਰ ਭਾਵ ਨਹੀਂ ਹੈ, ਬਸ ਸੀਰੀਅਸ ਹਨ। ਬਸ ਅੱਜ ਉਸ ਨੂੰ ਲਿਜਾਣਾ ਚਾਹੁੰਦੇ ਹਨ, ਭਾਵੇਂ ਉਹ ਮੰਨੇ ਜਾਂ ਨਾ ਮੰਨੇ। ਲੇਕਿਨ ਉਸ ਨੂੰ ਆਖਦੇ ਹਨ, ਜੇਕਰ ਅਗਲੇ ਨੂੰ ਕਰਨਾ ਪਿਆ ਵਿਆਹ, ਤੇਰੇ ਨਾਲ ਜ਼ਰੂਰ ਕਰੇਗਾ, ਤੂੰ ਚਿੰਤਾ ਨਾ ਕਰ, ਤੂੰ ਅੰਦਰ ਆ ਜਾ, ਤੇਰੇ ਫਾਇਦੇ ਦੀ ਗੱਲ ਹੈ। ਕੁਝ ਦਿਨ ਵਾਸਤੇ ਤੈਨੂੰ ਚੰਗਾ ਖਾਣ ਪੀਣ ਲਈ ਮਿਲੇਗਾ, ਚੰਗਾ ਤੈਨੂੰ ਵਧੀਆ ਕਮਰਾ ਮਿਲੇਗਾ, ਤੂੰ ਹੋਰ ਕੀ ਭਾਲਦਾ ਹੈ? ਆ ਜਾ, ਅੰਦਰ ਆ ਜਾ, ਵਧੀਆ ਉੱਥੇ ਬੈਠ, ਕਮਰੇ ਦੇ ਵਿੱਚ ਤੇਰੀ ਸੇਵਾ ਕਰਾਂਗੇ। ਦੋਸਤੋ, ਇਸ ਤਰ੍ਹਾਂ ਦਾ ਆਫਰ ਸੁਣ ਕੇ ਅਰਜਨ ਮੁੱਕਰ ਨਹੀਂ ਪਾਇਆ। ਉਸਨੇ ਕਦੇ ਐਸੀ ਹਵੇਲੀ ਦੇ ਵਿੱਚ ਅੰਦਰ ਵੜ ਕੇ ਨਹੀਂ ਸੀ ਦੇਖਿਆ। ਉਸ ਨੂੰ ਬਚਪਨ ਦੀਆਂ ਯਾਦਾਂ ਤਾਂ ਆਉਂਦੀਆਂ ਹਨ, ਲੇਕਿਨ ਨਹੀਂ, ਹੁਣ ਉਸ ਦੀ ਸੁਰਤ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੈ। ਉਸ ਦੀ ਸੁਰਤ ਤਾਂ ਬਸ ਸੜਕਾਂ, ਪੁਲਿਸ ਦੇ ਡੰਡਿਆਂ ਅਤੇ ਜੋ ਅਮੀਰ ਲੋਕ ਹਨ ਉਹਨਾਂ ਦੀ ਮਾਰ ਨਾਲ ਭਰੀ ਹੈ। ਉਸਨੇ ਕਦੇ ਵੀ ਇਸ ਤਰ੍ਹਾਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਉਸ ਦਾ ਵਿਆਹ ਐਸੀ ਹਵੇਲੀ ਦੇ ਵਿੱਚ ਹੋਵੇਗਾ। ਉਸਨੇ ਤਾਂ ਬਸ ਆਪਣੇ ਆਪ ਨੂੰ ਸੜਕਾਂ ਦੇ ਉੱਪਰ ਪਿਆ ਅਤੇ ਇੱਥੇ ਹੀ ਸੜਕਾਂ ਦੇ ਉੱਪਰ ਇੱਕ ਦਿਨ ਅਚਾਨਕ ਆਪਣੇ ਆਪ ਨੂੰ ਮਰਿਆ ਦੇਖਿਆ ਸੀ। ਲੇਕਿਨ ਨਹੀਂ, ਇਸ ਤਰ੍ਹਾਂ ਉਸ ਦੀ ਮੌਤ ਨਹੀਂ ਹੋਵੇਗੀ। ਉਸ ਦੀ ਕਿਸਮਤ ਬਦਲਣ ਵਾਲੀ ਹੈ। ਉਸ ਦੀ ਕਿਸਮਤ ਵਾਸਤੇ ਇੱਕ ਕੋਝੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਸ ਦੇ ਬਾਰੇ ਥੋੜੇ ਸਮੇਂ ਬਾਅਦ ਉਸ ਦੇ ਸਾਹਮਣੇ ਖੁਲਾਸਾ ਹੋਣ ਵਾਲਾ ਹੈ, ਜੋ ਕਿ ਸਭ ਲੋਕਾਂ ਨੂੰ ਦੰਗ ਕਰ ਦੇਵੇਗਾ। ਦੋਸਤੋ, ਅਚਾਨਕ ਹੀ ਉਸ ਘਰ ਦੇ ਵਿੱਚ ਆਂਦਾ ਹੈ, ਉਸ ਮਹਿਲਾਂ ਵਰਗੇ ਹਵੇਲੀ ਦੇ ਵਿੱਚ। ਅਚਾਨਕ ਹੀ ਉਸ ਨੂੰ ਅੰਦਰ ਆ ਕੇ ਵਧੀਆ ਕੱਪੜੇ ਪਹਿਨਾਏ ਜਾਂਦੇ ਹਨ, ਵਧੀਆ ਉਸ ਦੀ ਦਸਤਾਰ ਜਿਹੜੀ ਹੈ ਸਜਾਈ ਜਾਂਦੀ ਹੈ। ਜੋ ਉਸਦੇ ਵਾਲ ਪਹਿਲਾਂ ਬਿਲਕੁਲ ਘੁੰਗਰਾ ਚੁੱਕੇ ਹਨ, ਉਹਨਾਂ ਤੇ ਵਧੀਆ ਕੰਘੀ ਕਰੀ ਜਾਂਦੀ ਹੈ, ਤੇਲ ਲਗਾਇਆ ਜਾਂਦਾ ਹੈ। ਇਸ ਤਰ੍ਹਾਂ ਅਚਾਨਕ ਬਿਲਕੁਲ ਉਸ ਨੂੰ ਇੱਕ ਅਮੀਰ ਬੰਦੇ ਵਾਲੇ ਕੱਪੜੇ ਪਹਿਨਾਏ ਜਾਂਦੇ ਹਨ। ਉਸ ਨੂੰ ਨਵਾਇਆ ਧਵਾਇਆ ਜਾਂਦਾ ਹੈ। ਦੇਖਣ ਦੇ ਵਿੱਚ ਬਿਲਕੁਲ ਵੀ ਮੰਗਤਾ ਨਹੀਂ ਲੱਗ ਰਿਹਾ। ਉਸ ਦਾ ਰੂਪ ਢੰਗ ਸਭ ਬਦਲ ਚੁੱਕਿਆ ਹੈ। ਚੱਲਣ ਫਿਰਨ ਦਾ ਤਰੀਕਾ ਵੀ ਉਹ ਅਮੀਰਾਂ ਵਾਲਾ ਕਰ ਲੈਂਦਾ ਹੈ। ਕੁਝ ਦੇਰ ਤੱਕ ਆਪਣੇ ਆਪ ਨੂੰ ਐਸੇ ਤਰ੍ਹਾਂ ਸ਼ੀਸ਼ੇ ਵਿੱਚ ਨਿਹਾਰਦਾ ਹੈ, ਜਿਵੇਂ ਕਿ ਬਸ ਉਸ ਪਲ ਨੂੰ ਅੱਖਾਂ ਦੇ ਵਿੱਚ ਵਸਾ ਲੈਣਾ ਚਾਹੁੰਦਾ ਹੋਵੇ। ਸ਼ਾਇਦ ਉਸ ਨੂੰ ਉਮੀਦ ਹੈ ਇਹ ਪਲ ਜ਼ਿੰਦਗੀ ਦੇ ਵਿੱਚ ਕਦੇ ਵੀ ਦੁਬਾਰਾ ਨਹੀਂ ਆਣਾ। ਸ਼ਾਇਦ ਉਸ ਨੂੰ ਇਹ ਅੰਦਾਜ਼ਾ ਹੈ ਵੀ ਇਹ ਚੀਜ਼ ਕਦੇ ਵੀ ਮੈਂ ਦੁਬਾਰਾ ਨਹੀਂ ਦੇਖਣੀ। ਦੋਸਤੋ, ਬਾਹਰ ਆਂਦਾ ਹੈ। ਬਾਹਰ ਆਂਦੇ ਸਾਰ ਉਸ ਨੂੰ ਸਿਮਰਨ ਦਿਖਾਈ ਦਿੰਦੀ ਹੈ। ਇਹ ਤਾਂ ਉਹੀ ਲੜਕੀ ਹੈ ਜਿਸ ਨੇ ਅੱਜ ਸਵੇਰ ਮੈਨੂੰ ਖਾਣਾ ਖਾਣ ਵਾਸਤੇ ਦਿੱਤਾ ਸੀ। ਹਜੇ ਤੱਕ ਵੀ ਮੇਰੇ ਢਿੱਡ ਦੇ ਵਿੱਚ ਉਹਨਾਂ ਰੋਟੀਆਂ ਦੇ ਸਿਵਾਏ ਹੋਰ ਕੁਝ ਵੀ ਨਹੀਂ ਹੈ। ਉਹਨਾਂ ਦੇ ਸਿਵਾਏ ਮੇਰੇ ਅੰਦਰ ਹੋਰ ਕੁਝ ਵੀ ਨਹੀਂ ਗਿਆ। ਹੁਣ ਤਾਂ ਬਸ ਮੈਂ ਇੱਥੇ ਆਲੀਸ਼ਾਨ ਜੋ ਭੋਜਨ ਬਣੇਗਾ ਉਸ ਦਾ ਸਵਾਦ ਦੇਖਣਾ ਚਾਹੁੰਦਾ ਹਾਂ, ਕਿਸ ਤਰ੍ਹਾਂ ਦਾ ਲੱਗਦਾ ਹੈ। ਮੈਂ ਤਾਂ ਸਾਰੀ ਉਮਰ ਦੇ ਵਿੱਚ ਕਦੇ ਵੀ ਹੋਰ ਕੁਝ ਨਹੀਂ ਖਾਇਆ, ਮੈਂ ਤਾਂ ਬਸ ਸੜਕਾਂ ਦੇ ਧੱਕੇ ਖਾਧੇ ਹਨ। ਲੇਕਿਨ ਸਿਮਰਨ ਨੂੰ ਇਸ ਤਰ੍ਹਾਂ ਬਿਲਕੁਲ ਡਰੀ ਸਹਿਮੀ ਆਂਦਾ ਦੇਖ ਬੁਲਾਉਣ ਦੀ ਕੋਸ਼ਿਸ਼ ਕਰਦਾ ਹੈ। ਆਖਿਰਕਾਰ ਉਹੀ ਉਸ ਦੀ ਹੋਣ ਵਾਲੀ ਵਹੁਟੀ ਹੈ, ਉਹੀ ਉਸ ਦੀ ਪਤਨੀ ਹੈ। ਸੋਚਦਾ ਹੈ ਕੁਝ ਦੇਰ ਇਸ ਦੇ ਨਾਲ ਗੱਲਾਂ ਬਾਤਾਂ ਕਰ ਲਾਂ ਕਿ ਇਸ ਦੇ ਨਾਲ ਕੋਈ ਧੱਕਾ ਤਾਂ ਨਹੀਂ ਹੋ ਰਿਹਾ, ਕਿ ਇਹ ਰਾਜੀ ਵੀ ਹੈ ਜਾਂ ਨਹੀਂ। ਲੇਕਿਨ ਹੁਣ ਉਹਨਾਂ ਦੋਹਾਂ ਦੀ ਰਾਏ ਬਿਲਕੁਲ ਮਾਇਨੇ ਨਹੀਂ ਰੱਖਦੀ। ਸਿਮਰਨ ਇਹ ਸਭ ਜਾਣਦੀ ਹੈ। ਸਿਮਰਨ ਇਹ ਵੀ ਜਾਣਦੀ ਹੈ ਵੀ ਹੁਣ ਮੰਗਤੇ ਦੇ ਨਾਲ ਗੱਲਾਂ ਕਰਨ ਦਾ ਫਾਇਦਾ ਨਹੀਂ ਹੈ, ਹੁਣ ਤਾਂ ਬਸ ਜੋ ਹੈ ਰੱਬ ਨੂੰ ਉਹੀ ਮਨਜ਼ੂਰ ਹੈ। ਦੋਸਤੋ, ਬਿਨਾਂ ਕੁਝ ਕਹੇ ਅੱਗੇ ਲੰਘ ਜਾਂਦੀ ਹੈ। ਪਿੱਛੋਂ ਵਿਚਾਰਾ ਅਰਜਨ ਵਾਜਾਂ ਮਾਰਦਾ ਰਹਿੰਦਾ ਹੈ, ਲੇਕਿਨ ਸਿਮਰਨ ਨਹੀਂ ਸੁਣਦੀ। ਉਸ ਨੂੰ ਤਾਂ ਬਸ ਅੱਗੇ ਜਾਣ ਦਾ ਭੂਤ ਸਵਾਰ ਹੈ। ਉਹ ਆਪਣੀ ਛੋਟੀ ਭੈਣ ਨੂੰ ਦੇਖਣਾ ਚਾਹੁੰਦੀ ਹੈ। ਅਚਾਨਕ ਹੀ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਦੋਸਤੋ, ਅਰਜਨ ਸਿੰਘ ਸਾਰੀ ਹਵੇਲੀ ਦੀਆਂ ਤਸਵੀਰਾਂ ਦੇਖ ਰਿਹਾ ਹੈ। ਅਚਾਨਕ ਹੀ ਉਸ ਦੀ ਨਿਗਾਹ ਇੱਕ ਖਾਸ ਤਸਵੀਰ ਦੇ ਵੱਲ ਪੈਂਦੀ ਹੈ। ਉਹ ਉਸ ਦੇ ਕੋਲ ਜਾਣਾ ਹੀ ਚਾਹੁੰਦਾ ਹੈ। ਇੰਨੇ ਦੇ ਵਿਚਕਾਰ ਥੱਲੋਂ ਰੂਪ ਕੌਰ ਦੀ ਇੱਕ ਬੜੀ ਰੋਹਬ ਵਾਲੀ ਆਵਾਜ਼ ਆਉਂਦੀ ਹੈ, ਜਲਦੀ ਆ ਕੇ ਥੱਲੇ ਖਾਣਾ ਖਾ ਲਓ। ਦੋਸਤੋ, ਸਭ ਲੋਕ ਥੱਲੇ ਆ ਜਾਂਦੇ ਹਨ। ਨੌਕਰ ਚਾਕਰ ਮਿੰਟਾਂ ਦੇ ਵਿੱਚ ਖਾਣਾ ਲਗਾ ਲੈਂਦੇ ਹਨ। ਸਭ ਲੋਕ ਅਚਾਨਕ ਹੀ ਉੱਤੇ ਆ ਕੇ ਖੜੇ ਹੋ ਜਾਂਦੇ ਹਨ, ਜਿਵੇਂ ਕਿ ਸ਼ਾਇਦ ਇਹ ਇਹਨਾਂ ਦਾ ਰੋਜ਼ ਦਾ ਕੰਮ ਹੋਵੇ। ਕੁਰਸੀਆਂ ਪਿੱਛੇ ਖਿੱਚੀਆਂ ਜਾਂਦੀਆਂ ਹਨ। ਅਰਜਨ ਸਿੰਘ ਚੁੱਪਚਾਪ ਖਾਣਾ ਖਾਣ ਲੱਗਦਾ ਹੈ। ਉਸ ਅੱਧਾ ਘੰਟਾ ਖਾਣੇ ਦੇ ਸਮੇਂ ਦੌਰਾਨ ਸ਼ਾਇਦ ਹੀ ਕਿਸੇ ਦੇ ਮੂੰਹ ਦੇ ਵਿੱਚੋਂ ਚੂੰ ਦੀ ਆਵਾਜ਼ ਹੋਵੇ, ਸ਼ਾਇਦ ਹੀ ਕਿਸੇ ਜਾਨਵਰ ਦੀ ਆਵਾਜ਼ ਤੱਕ ਅੰਦਰ ਆਈ ਹੋਵੇ। ਬਿਲਕੁਲ ਸੁੰਨ ਸਨਾਟਾ, ਜਿਵੇਂ ਕਿ ਸਭ ਲੋਕ ਡਰ ਦੇ ਅੰਦਰ ਜੀ ਰਹੇ ਹਨ, ਜਿੰਦਾ ਲਾਸ਼ਾਂ ਹਨ। ਇਸ ਤਰ੍ਹਾਂ ਦਾ ਲੱਗ ਰਿਹਾ ਹੈ ਜਿਵੇਂ ਕਿ ਕਿਸੇ ਮੁਰਦਾ ਘਰ ਦੇ ਵਿੱਚ, ਸ਼ਮਸ਼ਾਨ ਘਾਟ ਦੇ ਵਿੱਚ ਦੁਪਹਿਰ ਵੇਲੇ ਆ ਗਏ ਹੋਣ। ਦੋਸਤੋ, ਕੋਈ ਵੀ ਉੱਤੇ ਬੋਲ ਨਹੀਂ ਰਿਹਾ। ਨੌਕਰ ਚਾਕਰ ਵੀ ਚੁੱਪਚਾਪ ਸਿਰਫ ਇਸ਼ਾਰਿਆਂ ਨਾਲ ਸਮਝ ਕੇ ਆਪਣੇ ਆਪ ਰੋਟੀ ਪਾਣੀ ਪਰੋਸ ਰਹੇ ਹਨ। ਆਪਣੇ ਆਪ ਜੋ ਜੋ ਸਮਾਨ ਰੂਪ ਕੌਰ ਨੂੰ ਚਾਹੀਦਾ ਹੈ, ਜੋ ਜੋ ਸਮਾਨ ਬਾਕੀ ਲੋਕਾਂ ਨੂੰ ਚਾਹੀਦਾ ਹੈ, ਬਿਨਾਂ ਕਹੇ ਬਿਨਾਂ ਪੁੱਛੇ ਬਸ ਸਰਵ ਕਰ ਰਹੇ ਹਨ। ਬਿਨਾਂ ਪੁੱਛੇ ਇੱਧਰ ਦਾ ਉੱਧਰ ਕਰ ਰਹੇ ਹਨ। ਬਸ ਉਹਨਾਂ ਕੌਲੀਆਂ ਦੇ ਖੜਕਣ ਦੀ ਆਵਾਜ਼ ਤੋਂ ਸਿਵਾਏ ਉਸ ਘਰ ਦੇ ਵਿੱਚ ਹੋਰ ਕੁਝ ਵੀ ਸ਼ੋਰ ਨਹੀਂ ਹੋ ਰਿਹਾ। ਇਹ ਸਭ ਅਰਜਨ ਨੂੰ ਬਿਲਕੁਲ ਅਜੀਬ ਲੱਗਦਾ ਹੈ। ਉਹ ਆਪਣੇ ਆਪ ਨੂੰ ਕੈਦ ਮਹਿਸੂਸ ਕਰਦਾ ਹੈ। ਉਸ ਨੂੰ ਲੱਗਦਾ ਹੈ ਜਿਵੇਂ ਕਿ ਇਸ ਵੱਡੇ ਹਵੇਲੀ ਨੁਮਾ ਪਿੰਜਰੇ ਦੇ ਵਿੱਚ ਉਸਨੇ ਆਪਣੇ ਆਪ ਨੂੰ ਕੈਦ ਕਰ ਲਿਆ ਹੈ ਅਤੇ ਰੂਪ ਕੌਰ ਉਸ ਦੀ ਜੇਲਰ ਹੈ। ਉਸ ਨੂੰ ਇਹ ਅਹਿਸਾਸ ਹੋ ਰਿਹਾ ਸੀ ਜਿਵੇਂ ਕਿ ਉਸ ਦੇ ਗਲ ਦੇ ਨਾਲ ਲੱਗਿਆ ਬਟਨ ਉਸ ਦਾ ਗਲਾ ਘੁੱਟ ਰਿਹਾ ਹੈ। ਉਸਨੇ ਕਦੇ ਵੀ ਇਸ ਤਰ੍ਹਾਂ ਦੀ ਟਾਈਟ ਕਮੀਜ਼ ਨਹੀਂ ਪਹਿਨੀ ਸੀ। ਅਚਾਨਕ ਰੋਟੀ ਖਾ ਕੇ ਉਹ ਆਪਣੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। 2 ਦਿਨ, 3 ਦਿਨ ਬੀਤਦੇ ਹਨ। ਉਸ ਦੇ ਵਿਆਹ ਵਾਲਾ ਦਿਨ ਨਜ਼ਦੀਕ ਆਉਂਦਾ ਹੈ। ਅਚਾਨਕ ਹੀ ਗੈਲਰੀ ਦੇ ਵਿੱਚ ਘੁੰਮਦਿਆਂ ਹੋਇਆਂ ਉਸ ਦੀ ਨਿਗਾਹ ਸਿਮਰਨ ਦੇ ਵੱਲ ਪੈਂਦੀ ਹੈ। ਸਿਮਰਨ ਉਸ ਨੂੰ ਦੇਖ ਰਹੀ ਹੈ ਅਤੇ ਦੇਖਦਿਆਂ ਦੇਖਦਿਆਂ ਕੋਲ ਆਉਂਦੀ ਹੈ ਅਤੇ ਕਹਿ ਦਿੰਦੀ ਹੈ, ਤੁਸੀਂ ਕੌਣ ਹੋ ਅਤੇ ਭਿਖਾਰੀ ਤੋਂ ਪਹਿਲਾਂ ਤੁਸੀਂ ਕੀ ਸੀ? ਤੁਹਾਨੂੰ ਆਪਣੇ ਬਚਪਨ ਬਾਰੇ ਕੁਝ ਵੀ ਯਾਦ ਨਹੀਂ? ਦੋਸਤੋ, ਅਰਜਨ ਨਾ ਦੇ ਵਿੱਚ ਸਿਰ ਹਿਲਾ ਦਿੰਦਾ ਹੈ, ਕਹਿ ਦਿੰਦਾ ਹੈ, ਮੈਨੂੰ ਕੁਝ ਵੀ ਯਾਦ ਨਹੀਂ, ਮੈਂ ਕਿੱਥੋਂ ਆਇਆ ਹਾਂ, ਮੈਨੂੰ ਤਾਂ ਬਸ ਸੜਕਾਂ ਯਾਦ ਹਨ, ਲੁਧਿਆਣੇ ਸ਼ਹਿਰ ਦੀਆਂ ਸੜਕਾਂ, ਧੱਕੇ ਅਤੇ ਬਸ ਕੁਝ ਚੰਗੇ ਲੋਕ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ, ਜਿਨ੍ਹਾਂ ਦੇ ਕਰਕੇ ਅੱਜ ਮੈਂ ਜਿਉਂਦਾ ਹਾਂ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੋ। ਦੋਸਤੋ, ਸਿਮਰਨ ਜਿਹੜੀ ਹੈ ਥੋੜਾ ਮੁਸਕਰਾ ਕੇ ਥੱਲੇ ਨੂੰ ਦੇਖਣ ਲੱਗ ਜਾਂਦੀ ਹੈ ਅਤੇ ਦੋਵੇਂ ਜਣੇ ਉਸ ਗਲਿਆਰੇ ਦੇ ਵਿੱਚ, ਹਵੇਲੀ ਦੇ ਲੰਬੇ ਲੰਬੇ ਗਲਿਆਰਿਆਂ ਦੇ ਵਿੱਚ ਟਹਿਲ ਰਹੇ ਹਨ। ਉਹਨਾਂ ਗਲਿਆਰਿਆਂ ਦੇ ਸਾਈਡ ਤੇ ਬੜੀਆਂ ਪੁਰਾਣੀਆਂ ਨਵੀਆਂ ਤਸਵੀਰਾਂ ਲੱਗੀਆਂ ਹਨ। ਉਹਨਾਂ ਦੇ ਉੱਪਰ ਅਰਜਨ ਬਿਲਕੁਲ ਹੈਰਾਨੀ ਨਾਲ ਨਿਗਾਹ ਮਾਰ ਰਿਹਾ ਹੈ, ਜਿਵੇਂ ਕਿ ਇਹ ਤਸਵੀਰਾਂ ਇੱਥੋਂ ਦਾ ਇਤਿਹਾਸ ਦੱਸਦੀਆਂ ਹੋਣ, ਜਿਵੇਂ ਕਿ ਇਹ ਤਸਵੀਰਾਂ ਦੇ ਵਿੱਚ ਇੱਥੋਂ ਦਾ ਸਭ ਕੁਝ ਲੁਕਿਆ ਹੋਵੇ, ਇੱਥੋਂ ਦਾ ਪਲ ਪਲ ਇਹਨਾਂ ਤਸਵੀਰਾਂ ਦੇ ਵਿੱਚ ਕੈਦ ਹੋਵੇ। ਦੋਸਤੋ, ਅੱਗੇ ਵਧਦਾ ਹੈ। ਅੱਗੇ ਵਧਦੇ ਵਧਦੇ ਉਸ ਦੀ ਨਜ਼ਰ ਉਸੇ ਹੀ ਤਸਵੀਰ ਵੱਲ ਪੈਂਦੀ ਹੈ ਜੋ ਕਿ ਉਸਨੇ ਪਹਿਲੇ ਦਿਨ ਖਾਣਾ ਖਾਣ ਤੋਂ ਬਿਲਕੁਲ ਪਹਿਲਾਂ ਦੇਖੀ ਸੀ। ਅਚਾਨਕ ਹੀ ਉਸ ਤਸਵੀਰ ਨੂੰ ਦੇਖਦਿਆਂ ਸਾਰ ਉਸ ਦੇ ਦਿਮਾਗ ਦੇ ਉੱਪਰ ਇੱਕ ਰੀਲ ਘੁੰਮਣ ਲੱਗ ਜਾਂਦੀ ਹੈ। ਉਹ ਇਨਸਾਨ ਜੋ ਕਿ ਉਸ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ, ਉਸ ਨੂੰ ਉਸਨੇ ਮਰਦਾ ਦੇਖਿਆ ਹੈ, ਡੁੱਬਦਾ ਦੇਖਿਆ ਹੈ। ਇੰਜ ਮਹਿਸੂਸ ਹੋ ਰਿਹਾ ਹੈ ਜਿਵੇਂ ਕਿ ਉਹ ਉਸ ਹੀ ਪਾਣੀ ਦੇ ਵਿੱਚ ਡੁੱਬ ਰਿਹਾ ਹੋਵੇ ਜੋ ਕਿ ਉਸ ਨੂੰ ਕਦੇ-ਕਦੇ ਸੁਪਨੇ ਦੇ ਵਿੱਚ ਆਇਆ ਕਰਦਾ ਸੀ। ਇਹ ਤਾਂ ਉਹੀ ਹੈ ਜਿਸ ਦੇ ਬਾਰੇ ਮੈਂ ਸੋਚਿਆ ਕਰਦਾ ਸੀ, ਜਿਸ ਦੇ ਬਾਰੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਰਦੇ ਸਨ, ਜਿਸ ਨੂੰ ਮੈਂ ਹਮੇਸ਼ਾ ਹੀ ਉਸ ਹੀ ਪਾਣੀ ਦੇ ਵਿੱਚ ਡੁੱਬਦਾ ਦੇਖਿਆ, ਜਿਸ ਨੂੰ ਦੇਖ ਕੇ ਮੈਂ ਚੀਕਾਂ ਮਾਰਦਾ ਸੀ। ਆਸ-ਪਾਸ ਕੋਈ ਵੀ ਨਹੀਂ ਹੈ ਸਿਵਾਏ ਇੱਕ ਔਰਤ ਦੇ। ਦੋਸਤੋ, ਉਸ ਔਰਤ ਦਾ ਚਿਹਰਾ ਵੀ ਉਸ ਦੇ ਸਾਹਮਣੇ ਹੌਲੀ-ਹੌਲੀ ਸਾਫ਼ ਹੋਣ ਲੱਗਿਆ ਹੈ। ਬਿਲਕੁਲ ਅਚਾਨਕ ਹੀ ਉਸ ਨੂੰ ਯਾਦ ਆ ਜਾਂਦਾ ਹੈ, ਇਹ ਤਾਂ ਰੂਪ ਕੌਰ ਹੈ। ਰੂਪ ਕੌਰ ਨੇ ਇਸ ਇਨਸਾਨ ਦੀ ਜਾਨ ਲਈ ਹੈ। ਇਹ ਕੌਣ ਹੈ? ਦੋਸਤੋ, ਅਚਾਨਕ ਹੀ ਸਿਮਰਨ ਬੋਲਦੀ ਹੈ, ਇਹ ਇਨਸਾਨ, ਇਹ ਤਾਂ ਇਸ ਘਰ ਦਾ ਪਹਿਲਾਂ ਵਾਲਾ ਮਾਲਕ ਜਗਦੀਪ ਸਿੰਘ ਹੈ, ਜਗਦੀਪ ਸਿੰਘ ਬਰਾੜ, ਜੋ ਕਿ ਸ਼ਾਇਦ ਇਸ ਦੁਨੀਆ ਤੋਂ ਬਹੁਤ ਪਹਿਲਾਂ ਚਲਾ ਗਿਆ ਸੀ। ਇਸ ਦੀ ਮੌਤ ਜਿਹੜੀ ਹੈ ਪਾਣੀ ਵਿੱਚ ਡੁੱਬਣ ਕਰਕੇ ਹੋਈ ਹੈ। ਅਚਾਨਕ ਹੀ ਅਰਜਨ ਸਿੰਘ ਦਾ ਦਿਮਾਗ ਘੁੰਮ ਜਾਂਦਾ ਹੈ। ਪਾਣੀ ਵਿੱਚ ਡੁੱਬਣ ਕਾਰਨ? ਸੱਚਮੁੱਚ ਤੂੰ ਸੱਚ ਕਹਿ ਰਹੀ ਹੈ ਕਿ ਇਸ ਇਨਸਾਨ ਦੀ ਮੌਤ ਜਿਹੜੀ ਹੈ ਪਾਣੀ ਵਿੱਚ ਡੁੱਬਣ ਕਰਕੇ ਹੋਈ ਸੀ? ਤੂੰ ਕੀ ਕਹਿ ਰਹੀ ਹੈ, ਮੈਨੂੰ ਸਮਝ ਨਹੀਂ ਆ ਰਿਹਾ। ਅਚਾਨਕ ਸਿਮਰਨ ਬੋਲਦੀ ਹੈ, ਇਸ ਦੇ ਵਿੱਚ ਕਿਹੜੀ ਗੱਲ ਹੈ? ਇਹ ਤਾਂ ਸਭ ਲੋਕ ਜਾਣਦੇ ਹਨ ਵੀ ਇਸ ਇਨਸਾਨ ਦੀ ਮੌਤ ਜਿਹੜੀ ਹੈ ਉਹ ਪਾਣੀ ਦੇ ਵਿੱਚ ਡੁੱਬਣ ਕਾਰਨ ਹੋਈ ਹੈ। ਪਾਣੀ ਦੇ ਵਿੱਚ ਡੁੱਬਣ ਕਾਰਨ ਇਹ ਇਨਸਾਨ ਇਸ ਦੁਨੀਆ ਤੋਂ ਚਲਾ ਗਿਆ ਸੀ। ਅਚਾਨਕ ਹੀ ਅਰਜਨ ਸਿੰਘ ਕੁਝ ਬੋਲਣਾ ਚਾਹੁੰਦਾ ਸੀ, ਲੇਕਿਨ ਇੰਨੇ ਦੇ ਵਿਚਕਾਰ ਅਚਾਨਕ ਹੀ ਇੱਕ ਬੜੀ ਜ਼ੋਰਦਾਰ ਚੀਕ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ। ਇਹ ਤਾਂ ਮੇਰੀ ਛੋਟੀ ਭੈਣ ਦੀ ਚੀਕ ਹੈ, ਸਿਮਰਨ ਚੀਕਦੀ ਹੈ ਅਤੇ ਦੋਵੇਂ ਜਣੇ ਉਸ ਕਮਰੇ ਦੇ ਵੱਲ ਭੱਜ ਜਾਂਦੇ ਹਨ ਜਿੱਥੇ ਉਸ ਭੈਣ ਨੂੰ ਰੱਖਿਆ ਜਾਂਦਾ ਸੀ, ਜਿੱਥੇ ਕਿ ਉਸ ਦੀ ਛੋਟੀ ਭੈਣ ਰਹਿੰਦੀ ਹੈ। ਸਿਮਰਨ ਆਪਣੀ ਛੋਟੀ ਭੈਣ ਨੂੰ ਗਲ ਨਾਲ ਲਗਾ ਲੈਂਦੀ ਹੈ ਅਤੇ ਦੇਖਦੀ ਹੈ ਵੀ ਉਸ ਦੀ ਢੂਈ ਉੱਪਰ ਦੋ ਡੰਡਿਆਂ ਦੇ ਨਿਸ਼ਾਨ ਹਨ। ਅਚਾਨਕ ਹੀ ਰੂਪ ਕੌਰ ਵੱਲ ਦੇਖਦੀ ਹੈ ਜੋ ਕਿ ਕੋਲ ਖੜੀ ਹੈ।
ਕਹਿ ਦਿੰਦੀ ਹੈ, ਤੁਸੀਂ ਇਹੋ ਜਿਹਾ ਕਿਉਂ ਕੀਤਾ? ਕਿਉਂ ਮੇਰੀ ਭੈਣ ਤੋਂ ਅਤੇ ਮੇਰੇ ਤੋਂ ਬਦਲਾ ਲੈਣਾ ਚਾਹੁੰਦੇ ਹੋ? ਇਹੋ ਜਿਹਾ ਤਸ਼ੱਦਦ ਸਾਡੇ ਤੇ ਕਿਉਂ ਕਰ ਰਹੇ ਹੋ? ਕੀ ਵਜ੍ਹਾ ਹੈ? ਤੁਸੀਂ ਕੀ ਚਾਹੁੰਦੇ ਹੋ? ਦੋਸਤੋ, ਅਚਾਨਕ ਹੀ ਰੂਪ ਕੌਰ ਬੋਲਦੀ ਹੈ, ਮੇਰੇ ਕੀਤੇ ਹੁਕਮ ਬਾਰੇ ਤੈਨੂੰ ਯਾਦ ਹੈ? ਕੱਲ ਤੇਰਾ ਵਿਆਹ ਹੈ, ਦੇਖ ਲੈ ਆਹੀ ਹਾਲ ਫਿਰ ਹੋਣਾ ਹੈ ਜੇਕਰ ਤੂੰ ਮੁੱਕਰ ਗਈ। ਇਹ ਬਸ ਮੈਂ ਤੈਨੂੰ ਯਾਦ ਕਰਾਉਣ ਵਾਸਤੇ ਕੀਤਾ, ਕਿਤੇ ਤੂੰ ਭੁੱਲ ਨਾ ਜਾਵੇਂ। ਚਲੋ ਤਿਆਰ ਹੋ ਜਾਓ, ਕੱਲ ਤੁਹਾਡੇ ਦੋਵਾਂ ਦੀ ਸ਼ਾਦੀ ਹੈ। ਰੂਪ ਕੌਰ ਇੰਨਾ ਕਹਿੰਦੇ ਹੀ ਆਪਣੇ ਉਸ ਡੰਡੇ ਨੂੰ ਉੱਥੇ ਛੱਡਦੇ ਹੋਏ ਉੱਥੋਂ ਚਲੀ ਜਾਂਦੀ ਹੈ। ਹੁਣ ਅਰਜਨ ਸਿੰਘ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦਾ ਸੀ। ਉਹ ਦੇਖ ਰਿਹਾ ਸੀ ਸਾਹਮਣੇ ਦੋ ਲਾਚਾਰ ਖੜੀਆਂ ਹਨ, ਇੱਕ ਸ਼ੈਤਾਨ ਜੋ ਕਿ ਰੂਪ ਕੌਰ ਦੇ ਵਿੱਚ ਹੈ, ਉਹ ਉਹਨਾਂ ਤੇ ਤਸ਼ੱਦਦ ਢਾਹ ਰਿਹਾ ਹੈ। ਹੁਣ ਉਸ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਇਸ ਦਾ ਬਦਲਾ ਲੈਣਾ ਚਾਹੁੰਦਾ ਹੈ, ਇਸ ਤੋਂ ਉਹਨਾਂ ਦੋਹਾਂ ਲੜਕੀਆਂ ਨੂੰ ਆਜ਼ਾਦ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਵੀ ਇਸ ਘਰ ਨੂੰ ਆਪਣੀ ਅਸਲੀ ਪਹਿਚਾਣ ਮਿਲੇ, ਇਸ ਘਰ ਦਾ ਜਿਹੜਾ ਅਸਲੀ ਵਾਰਸ ਹੈ ਵਾਪਸ ਲੌਟ ਆਵੇ। ਰੂਪ ਕੌਰ ਜੋ ਕਿ ਇਸ ਘਰ ਤੇ ਕਬਜ਼ਾ ਜਮਾਈ ਬੈਠੀ ਹੈ, ਉਹ ਇੱਥੋਂ ਚਲੀ ਜਾਵੇ। ਅਚਾਨਕ ਹੀ ਉਹ ਪਲਾਨ ਬਣਾਉਣੇ ਸ਼ੁਰੂ ਕਰਦਾ ਹੈ। ਸਾਰੀ ਰਾਤ ਜਾਗਦਾ ਹੈ, ਪੁਰਾਣੀਆਂ ਤਸਵੀਰਾਂ, ਪੁਰਾਣੀਆਂ ਚਿੱਠੀਆਂ ਜੋ ਵੀ ਉਸ ਨੂੰ ਹਵੇਲੀ ਦੇ ਵਿੱਚੋਂ ਮਿਲਦੀਆਂ ਹਨ, ਸਭ ਇਕੱਠੀਆਂ ਕਰ ਲੈਂਦਾ ਹੈ। ਅੱਜ ਆਖਰੀ ਰਾਤ ਹੈ, ਕੱਲ ਉਸ ਦੀ ਸ਼ਾਦੀ ਹੈ, ਉਸ ਤੋਂ ਬਾਅਦ ਸਭ ਕੁਝ ਬਦਲ ਜਾਣਾ ਹੈ। ਉਸ ਤੋਂ ਬਾਅਦ ਸ਼ਾਇਦ ਉਸ ਨੂੰ ਇਸ ਘਰ ਦੇ ਵਿੱਚੋਂ ਕੁਝ ਵੀ ਨਾ ਮਿਲੇ, ਉਸ ਤੋਂ ਬਾਅਦ ਸ਼ਾਇਦ ਉਸ ਨੂੰ ਇਸ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਅੱਜ ਹੀ ਰਾਤ ਹੈ ਜਦੋਂ ਉਸ ਨੂੰ ਸਭ ਕੁਝ ਕਰਨਾ ਹੈ। ਕਈ ਪੁਰਾਣੀਆਂ ਚਿੱਠੀਆਂ, ਪੁਰਾਣੀਆਂ ਤਸਵੀਰਾਂ, ਪੁਰਾਣੇ ਕਾਗਜ਼ਾਤ ਇਕੱਠੇ ਕਰਦਾ ਹੈ ਅਤੇ ਰਾਤੋਂ ਰਾਤ ਸਵੇਰੇ 3 ਵਜੇ ਆਪਣੇ ਉਸੇ ਪੁਰਾਣੇ ਖੰਡਰ ਦੇ ਵਿੱਚ ਚਲਾ ਜਾਂਦਾ ਹੈ, ਜਿਸ ਦੇ ਵਿੱਚ ਬਚਪਨ ਦੇ ਦਿਨ ਉਸਨੇ ਗੁਜ਼ਾਰੇ ਸਨ। ਉੱਥੇ ਵੀ ਉਸ ਨੂੰ ਕੁਝ ਪੁਰਾਣੀਆਂ ਚਿੱਠੀਆਂ, ਪੁਰਾਣੀਆਂ ਤਸਵੀਰਾਂ ਮਿਲਦੀਆਂ ਹਨ, ਸਭ ਇਕੱਠੀਆਂ ਕਰਦਾ ਹੈ। ਦੋਸਤੋ, ਸਭ ਇਕੱਠੀਆਂ ਕਰਕੇ ਸਵੇਰੇ ਸਵੇਰ ਨਾਲ ਉਹ ਬਿਲਕੁਲ ਲਾੜੇ ਦੇ ਭੇਸ ਵਿੱਚ ਆ ਜਾਂਦਾ ਹੈ। ਸੋਹਣੀ ਦਸਤਾਰ ਸੂਹੇ ਰੰਗ ਦੀ ਉਸਦੇ ਸਿਰ ਤੇ ਸਜਾਈ ਜਾਂਦੀ ਹੈ, ਸੋਹਣੀ ਕਲੰਗੀ ਲਗਾਈ ਜਾਂਦੀ ਹੈ। ਘਰ ਦੇ ਵਿੱਚ ਮਹਿਮਾਨ ਸਵੇਰੇ 9:30 ਤੋਂ ਆਣੇ ਸ਼ੁਰੂ ਹੋ ਚੁੱਕੇ ਹਨ, 11 ਵੱਜ ਚੁੱਕੇ ਹਨ। ਹੁਣ ਵਿਆਹ ਦਾ ਟਾਈਮ ਹੋ ਚੁੱਕਿਆ ਹੈ। ਘਰ ਦੇ ਵਿੱਚ ਹੀ ਪਾਰਟੀ ਰੱਖੀ ਗਈ ਹੈ। ਮਹਿਮਾਨ ਸਭ ਲੋਕ ਉੱਥੇ ਹਨ। ਸਿਮਰਨ ਦਾ ਵਿਆਹ ਹੈ। ਐਡੀ ਵੱਡੀ ਅਮੀਰ ਘਰ ਦੀ ਔਰਤ ਰੂਪ ਕੌਰ ਦੀ ਲੜਕੀ ਦਾ, ਭਾਵੇਂ ਸੌਤੇਲੀ ਹੋਵੇ, ਉਸ ਦਾ ਵਿਆਹ ਹੈ। ਦੋਸਤੋ, ਰੂਪ ਕੌਰ ਦੀ ਇੱਜ਼ਤ ਕਾਰਨ, ਉਸ ਸ਼ਹਿਰ ਦੇ ਵਿੱਚ ਦਬਦਬੇ ਕਾਰਨ ਸਭ ਲੋਕ ਉੱਥੇ ਆਏ ਹਨ। ਵੱਡੇ ਵੱਡੇ ਨੇਤੇ, ਵੱਡੇ ਵੱਡੇ ਲੀਡਰ, ਪੁਲਿਸ ਦੇ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਅਤੇ ਬਾਕੀ ਅਮੀਰ ਲੋਕ ਉੱਥੇ ਆਏ ਹਨ। ਸ਼ਹਿਰ ਦਾ ਇੱਕ ਵੀ ਅਮੀਰ ਨਹੀਂ ਹੈ ਜੋ ਕਿ ਸ਼ਾਇਦ ਅੱਜ ਉੱਥੇ ਨਾ ਹੋਵੇ। ਦੋਸਤੋ, ਸਭ ਲੋਕ ਰੂਪ ਕੌਰ ਨੂੰ ਵਧਾਈਆਂ ਦੇ ਰਹੇ ਹਨ, ਧੰਨਵਾਦ ਕਰ ਰਹੇ ਹਨ, ਲੇਕਿਨ ਕਿਸੇ ਨੂੰ ਨਹੀਂ ਪਤਾ ਵੀ ਰੂਪ ਕੌਰ ਆਪਣੀ ਧੀ ਦਾ ਵਿਆਹ ਜਿਹੜਾ ਹੈ ਇੱਕ ਮੰਗਤੇ ਨਾਲ ਕਰਨ ਜਾ ਰਹੀ ਹੈ। ਇੱਕ ਮੰਗਤੇ ਇਨਸਾਨ ਨਾਲ ਉਹ ਵਿਆਹ ਕਰਨਾ ਚਾਹੁੰਦੀ ਹੈ। ਉਹ ਆਪਣੀ ਇੱਜ਼ਤ ਨੂੰ ਬਚਾਉਣ ਵਾਸਤੇ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸ ਰਹੀ, ਇਹ ਗੱਲ ਸਭ ਤੋਂ ਲੁਕਾਈ ਹੋਈ ਹੈ। ਦੋਸਤੋ, ਵਿਆਹ ਵਾਲੀ ਘੜੀ ਆਉਂਦੀ ਹੈ। ਥੱਲੇ ਹੀ ਪੰਡਤ ਨੂੰ ਬੁਲਾ ਕੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਹਨ। ਸਭ ਕੁਝ ਤਿਆਰ ਹੈ ਅਤੇ ਦੋਵੇਂ ਲਾੜਾ ਲਾੜੀ ਨੂੰ ਉੱਥੇ ਬੁਲਾਇਆ ਜਾਂਦਾ ਹੈ। ਅਰਜਨ ਸਿੰਘ ਅਤੇ ਸਿਮਰਨ ਉੱਥੇ ਆ ਚੁੱਕੇ ਹਨ। ਅਰਜਨ ਇੱਕਦਮ ਅਚਾਨਕ ਬਿਲਕੁਲ ਫੇਰਿਆਂ ਤੋਂ ਪਹਿਲਾਂ ਬੋਲ ਪੈਂਦਾ ਹੈ, ਚੀਕਦਾ ਹੈ, ਪੰਡਤ ਨੂੰ ਚੁੱਪ ਕਰਨ ਦਾ ਕਹਿੰਦਾ ਹੈ ਅਤੇ ਇੱਕ ਅਨਾਉਂਸਮੈਂਟ ਕਰਦਾ ਹੈ, ਸਭ ਲੋਕਾਂ ਦੇ ਸਾਹਮਣੇ ਕਹਿ ਦਿੰਦਾ ਹੈ, ਇਸ ਔਰਤ ਨੇ ਜੋ ਕਿ ਤੁਹਾਡੇ ਸਾਹਮਣੇ ਖੜੀ ਹੈ, ਰੂਪ ਕੌਰ ਨੇ ਮੇਰੇ ਪਿਤਾ ਜਗਦੇਵ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਸੀ। ਇਸ ਨੇ ਜਗਦੇਵ ਸਿੰਘ ਨੂੰ ਡੁੱਬਦਾ ਛੱਡ ਕੇ ਇਸ ਹਵੇਲੀ ਤੇ ਕਬਜ਼ਾ ਕਰ ਲਿਆ ਸੀ। ਇਸ ਨੇ ਇਸ ਹਵੇਲੀ ਨੂੰ ਹੜਪਣ ਦੇ ਲਈ, ਉਸ ਦੀ ਸਾਰੀ ਜਾਇਦਾਦ, ਉਸ ਦੀ ਸਾਰੀ ਪ੍ਰਾਪਰਟੀ ਹੜਪਣ ਦੇ ਲਈ ਇਹ ਸਭ ਕੁਝ ਕੀਤਾ। ਇਹ ਔਰਤ ਕੋਈ ਆਮ ਔਰਤ ਨਹੀਂ ਹੈ, ਇਹ ਕਾਤਲ ਹੈ। ਇਸ ਨੇ ਇਹ ਸਭ ਕੁਝ ਸਾਜ਼ਿਸ਼ ਤਹਿਤ ਕੀਤਾ ਤਾਂ ਕਿ ਇਹ ਜਿਹੜਾ ਪੈਸਾ ਹੈ, ਇਹ ਜਿਹੜਾ ਰੁਤਬਾ ਹੈ, ਇਹ ਜਿਹੜੀ ਦੌਲਤ ਹੈ, ਇਹ ਹੜਪ ਸਕੇ। ਦੋਸਤੋ, ਅੱਜ ਪਹਿਲੀ ਵਾਰ ਰੂਪ ਕੌਰ ਦੀ ਆਵਾਜ਼ ਦੇ ਵਿੱਚ ਡਰ ਹੈ, ਉਸ ਦੀ ਆਵਾਜ਼ ਦੇ ਵਿੱਚ ਦਬਦਬਾ ਨਹੀਂ ਬਲਕਿ ਭੈ ਨਜ਼ਰ ਆ ਰਿਹਾ ਹੈ। ਅੱਖਾਂ ਦੇ ਵਿੱਚੋਂ ਹੰਝੂ ਵਗ ਰਹੇ ਹਨ, ਜਿਵੇਂ ਕਿ ਸ਼ਾਇਦ ਉਸ ਦਾ ਇੱਕ ਵੱਡਾ ਭੇਤ ਖੁੱਲ ਚੁੱਕਿਆ ਹੋਵੇ ਜੋ ਕਿ ਉਸਨੇ ਕਈ ਸਾਲਾਂ ਤੋਂ ਆਪਣੇ ਮਨ ਦੇ ਵਿੱਚ ਦਬ ਰੱਖਿਆ ਸੀ। ਇਹ ਉਸ ਦੇ ਸਭ ਤੋਂ ਵੱਡੇ ਡਰਾਂ ਦੇ ਵਿੱਚੋਂ ਇੱਕ ਸੀ ਵੀ ਉਸ ਇਨਸਾਨ ਦਾ ਬੇਟਾ ਜਿਸ ਨੂੰ ਉਸਨੇ ਸੜਕਾਂ ਦੇ ਉੱਪਰ ਬਿਲਕੁਲ ਭਟਕਣ ਦੇ ਲਈ ਛੱਡ ਦਿੱਤਾ, ਮਰਨ ਦੇ ਲਈ ਛੱਡ ਦਿੱਤਾ, ਅਤੇ ਅੱਜ ਉਹੀ ਇਨਸਾਨ ਉਸਦੇ ਸਾਹਮਣੇ ਲਾੜਾ ਬਣ ਕੇ ਖੜਿਆ ਹੈ, ਉਸੇ ਦਾ ਵਿਆਹ ਸਿਮਰਨ ਦੇ ਨਾਲ ਕਰਨ ਜਾ ਰਹੀ ਹੈ। ਕਿੰਨੀ ਵੱਡੀ ਮੂਰਖ ਹੈ ਉਹ, ਕਿੰਨੀ ਵੱਡੀ ਗਲਤੀ ਕਰਨ ਜਾ ਰਹੀ ਹੈ। ਉਸਨੇ ਅਰਜਨ ਸਿੰਘ ਨੂੰ ਚੁੱਪ ਕਰਨ ਦਾ ਹੁਕਮ ਦਿੱਤਾ, ਆਪਣੇ ਨੌਕਰਾਂ ਨੂੰ ਬੁਲਾਇਆ ਅਤੇ ਕਿਹਾ ਵੀ ਅਰਜਨ ਸਿੰਘ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਲੇਕਿਨ ਇੰਨੇ ਦੇ ਵਿਚਕਾਰ ਅਰਜਨ ਵੀ ਹੁਣ ਗੇਮ ਖੇਡ ਚੁੱਕਿਆ ਹੈ। ਉਸਨੇ ਸਾਰੇ ਸਬੂਤ ਇਕੱਠੇ ਕਰ ਲਏ ਹਨ, ਕੱਲਾ ਕੱਲਾ ਸਬੂਤ ਸਾਰੇ ਲੋਕਾਂ ਦੇ ਸਾਹਮਣੇ ਰੱਖ ਦਿੰਦਾ ਹੈ। ਪੁਲਿਸ ਵੀ ਉੱਥੇ ਆ ਚੁੱਕੀ ਹੈ। ਅਚਾਨਕ ਹੀ ਰੂਪ ਕੌਰ ਅਤੇ ਉਸਦੇ ਨੌਕਰਾਂ ਨੂੰ ਰੋਕ ਦਿੰਦੀ ਹੈ ਅਤੇ ਅਰਜਨ ਨੂੰ ਆਪਣੀ ਗੱਲ ਪੂਰੀ ਕਰਨ ਬਾਰੇ ਕਹਿੰਦੀ ਹੈ। ਅਰਜਨ ਸਾਬਤ ਕਰ ਚੁੱਕਿਆ ਹੈ ਵੀ ਰੂਪ ਕੌਰ ਨੇ ਹੀ ਜਗਦੀਪ ਸਿੰਘ ਦਾ ਕਤਲ ਕੀਤਾ ਸੀ, ਉਸ ਦੀ ਪ੍ਰਾਪਰਟੀ ਹੜਪ ਕੇ ਇੱਥੇ ਰਾਣੀ ਬਣ ਕੇ ਬੈਠੀ ਹੈ। ਅੱਜ ਇਹ ਤਸ਼ੱਦਦ ਢਾਹ ਰਹੀ ਹੈ ਸਿਮਰਨ ਤੇ, ਉਸ ਦੀ ਛੋਟੀ ਭੈਣ ਤੇ, ਅਤੇ ਅਰਜਨ ਨੂੰ ਵਿਚਾਰੇ ਨੂੰ ਬਿਲਕੁਲ ਦਰ-ਦਰ ਭਟਕਦਾ ਛੱਡ ਦਿੱਤਾ ਹੈ। ਦੋਸਤੋ, ਅੱਜ ਇਸ ਘਰ ਨੂੰ ਉਸ ਦਾ ਅਸਲੀ ਵਾਰਸ ਮਿਲ ਚੁੱਕਿਆ ਹੈ, ਇਸ ਘਰ ਦਾ ਅਸਲੀ ਮਾਲਕ ਸਾਹਮਣੇ ਆ ਚੁੱਕਿਆ ਹੈ। ਦੋਸਤੋ, ਰੂਪ ਕੌਰ ਨੂੰ ਉਤੋਂ ਪੁਲਿਸ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਉਸ ਦੇ ਖਿਲਾਫ ਵੱਡੇ 302 ਦੇ ਮੁਕੱਦਮੇ ਦਾਇਰ ਕੀਤੇ ਜਾਂਦੇ ਹਨ। ਪੁਰਾਣੇ ਕੇਸ, ਪੁਰਾਣੀਆਂ ਫਾਈਲਾਂ ਦੁਬਾਰਾ ਖੰਗਾਲੀਆਂ ਜਾਂਦੀਆਂ ਹਨ। ਜੋ ਉਸ ਰਾਤ, ਜੋ ਉਸ ਘਟਨਾ ਵਾਲੇ ਦਿਨ ਹੋਇਆ ਸੀ, ਅੱਜ ਉਹ ਸਭ ਦੇ ਸਾਹਮਣੇ ਆ ਚੁੱਕਿਆ ਹੈ। ਦੋਸਤੋ, ਉਸੇ ਹੀ ਮੰਗਤੇ ਨੇ ਇੰਨੇ ਵੱਡੇ ਖੁਲਾਸੇ ਕੀਤੇ ਹਨ, ਸਭ ਲੋਕਾਂ ਦੇ ਹੋਸ਼ ਉੱਡ ਚੁੱਕੇ ਹਨ। ਹੁਣ ਉਹ ਇਸ ਘਰ ਦੇ ਹਾਲਾਤ ਬਦਲਣਾ ਚਾਹੁੰਦਾ ਹੈ, ਇਸ ਹਵੇਲੀ ਦੇ, ਜੋ ਕਿ ਬਿਲਕੁਲ ਖੰਡਰਾਂ ਵਾਂਗੂ ਸੁਨਸਾਨ ਹੈ, ਜਿਸ ਦੇ ਵਿੱਚ ਕੋਈ ਵੀ ਚਹਿਲ ਕਦਮੀ ਨਹੀਂ ਹੈ। ਮਹਿਮਾਨਾਂ ਦੇ ਜਾਣ ਤੋਂ ਬਾਅਦ ਸਿਮਰਨ ਉਸ ਦਾ ਧੰਨਵਾਦ ਕਰਦੀ ਹੈ, ਕਹਿ ਦਿੰਦੀ ਹੈ, ਤੁਸੀਂ ਮੇਰੇ ਜੀਵਨ ਬਚਾ ਲਿਆ ਹੈ, ਮੈਂ ਹੁਣ ਤੁਹਾਨੂੰ ਆਪਣਾ ਪਤੀ ਮੰਨਦੀ ਹਾਂ। ਅੱਜ ਆਪਣਾ ਵਿਆਹ ਭਾਵੇਂ ਨਾ ਹੋਇਆ ਹੋਵੇ, ਕੱਲ ਨੂੰ ਦੁਬਾਰਾ ਆਪਾਂ ਗੁਰੂ ਘਰ ਜਾ ਕੇ ਲਾਵਾਂ ਲਵਾਂਗੇ। ਹੁਣ ਆਪਾਂ ਫੇਰੇ ਨਹੀਂ ਲੈਣੇ, ਹੁਣ ਆਪਾਂ ਗੁਰੂ ਘਰ ਜਾਵਾਂਗੇ, ਲਾਵਾਂ ਲੈਣੀਆਂ ਹਨ। ਦੋਸਤੋ, ਅਗਲੇ ਦਿਨ ਜਾਂਦੇ ਹਨ, ਲਾਵਾਂ ਲੈ ਕੇ ਦੋਵੇਂ ਸ਼ਾਦੀ ਕਰ ਲੈਂਦੇ ਹਨ। ਇਹ ਘਰ ਹੁਣ ਉਹਨਾਂ ਦਾ ਹੈ, ਇਹ ਕੰਪਨੀਆਂ, ਇਹ ਫੈਕਟਰੀਆਂ, ਇਹ ਸਾਰਾ ਕੁਝ ਹੁਣ ਉਹਨਾਂ ਦਾ ਹੈ। ਦੋਸਤੋ, ਦੋਵੇਂ ਵਧੀਆ ਇਸ ਨੂੰ ਸੰਭਾਲਦੇ ਹਨ। ਨੌਕਰ ਚਾਕਰ ਵੀ ਖੁਸ਼ ਹਨ, ਕਿਉਂਕਿ ਹੁਣ ਇਸ ਘਰ ਦੇ ਵਿੱਚ ਜਾਨ ਆ ਚੁੱਕੀ ਹੈ। ਜੋ ਕਿ ਪਹਿਲਾਂ ਜਿੰਦਾ ਲਾਸ਼ਾਂ ਵਾਂਗ ਘੁੰਮਦੇ ਸਨ, ਜੋ ਕਿ ਬਿਲਕੁਲ ਹੁਕਮਾਂ ਦੇ ਗੁਲਾਮ ਸਨ, ਅੱਜ ਉਹ ਵੀ ਆਜ਼ਾਦ ਹੋ ਚੁੱਕੇ ਹਨ। ਜਿਵੇਂ ਕਿ ਕਿਸੇ ਨੇ ਉਹਨਾਂ ਦੀ ਬੇੜੀਆਂ ਤੋੜ ਦਿੱਤੀਆਂ ਹੋਣ, ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ। ਦੋਸਤੋ, ਹੌਲੀ ਹੌਲੀ ਸਮਾਂ ਬੀਤਦਾ ਹੈ, ਬੜਾ ਵਧੀਆ ਉਹਨਾਂ ਦਾ ਕਾਰੋਬਾਰ ਚੱਲਦਾ ਹੈ, ਹੋਰ ਵੀ ਅਮੀਰ ਹੁੰਦੇ ਹਨ। ਸਿਮਰਨ ਅਤੇ ਅਰਜਨ ਵਧੀਆ ਤਰੀਕੇ ਨਾਲ ਇਕੱਠੇ ਰਹਿੰਦੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।